ਮਾਂ vaishno devi ਜੀ ਦਾ ਦਰਬਾਰ ਇੰਨਾ ਖੂਬਸੂਰਤ ਲੱਗ ਰਿਹਾ ਹੈ ਕਿ ਲੋਕ ਇਸ ਨੂੰ ਦੇਖ ਦੇਖ ਕੇ ਵੀ ਹੈਰਾਨ ਹੋ ਰਹੇ ਨੇ। ਰੂਹ ਜਿਹੜੀ ਆ ਉਹ ਖੁਸ਼ ਹੋ ਜਾਂਦੀ ਹੈ। ਜੇ ਤੁਸੀਂ ਵੀ ਮਾਂ vaishno devi ਜੀ ਨੂੰ ਪਿਆਰ ਕਰਦੇ ਹੋ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖਣਾ ਤੇ ਜ਼ਰੂਰ ਇਸ ਖੂਬਸੂਰਤ ਵੀਡੀਓ ਨੂੰ ਸ਼ੇਅਰ ਕਰ ਦੇਣਾ। ਜੈ ਮਾਤਾ ਦੀ ਦੇ ਜੈਕਾਰੇ ਲਗਾ ਕੇ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹ ਯਾਤਰਾ ਨੂੰ ਆਪਣੀ ਪੂਰਾ ਕਰ ਰਹੇ ਨੇ। ਇਹ ਖੂਬਸੂਰਤ ਤਸਵੀਰਾਂ ਹਰ ਰੋਜ਼ ਦੇਖਣ ਨੂੰ ਨਹੀਂ ਮਿਲਦੀਆਂ। ਘਰ ਬੈਠੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ, ਹਾਜ਼ਰੀ ਲਵਾ ਸਕਦੇ ਹੋ ਮਾਂ ਦੇ ਚਰਨਾਂ ਦੇ ਵਿੱਚ। ਪਹਾੜ ਜਿਹੜੇ ਨੇ ਮਾਂ vaishno devi ਜੀ ਦੇ ਮੰਦਰ ਦੇ ਦਰਬਾਰ ਦੇ ਜਿਹੜੇ ਪਹਾੜ ਨੇ, ਬਰਫ਼ ਦੀ ਚਿੱਟੀ ਚਾਦਰ ਦੇ ਨਾਲ ਜਿਹੜੀ ਅੱਜ ਸਵੇਰੇ ਬਰਫ਼ਬਾਰੀ ਹੋਈ ਹੈ, ਉਸ ਕਾਰਨ ਬਰਫ਼ ਦੀ ਚਿੱਟੀ ਚਾਦਰ ਵਿਛ ਚੁੱਕੀ ਹੈ। ਸ਼ਰਧਾਲੂ ਜਿਹੜੇ ਨੇ ਖੂਬਸੂਰਤ ਨਜ਼ਾਰਾ ਵੇਖ ਰਹੇ ਨੇ, ਨਾਲ ਦੇ ਨਾਲ ਜੈ ਮਾਤਾ ਦੀ ਬੋਲ ਕੇ ਜੈਕਾਰੇ ਲਗਾ ਰਹੇ ਨੇ। ਇੰਨੀ ਖੂਬਸੂਰਤੀ ਦੇ ਨਾਲ ਜਿਹੜੀ ਹੈ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੂਬਸੂਰਤ ਨਜ਼ਾਰਾ ਮਾਂ vaishno devi ਜੀ ਦੇ ਦਰਬਾਰ ਦਾ। ਜੰਮੂ ਕਸ਼ਮੀਰ ਕਟੜਾ ਮਾਂ vaishno devi ਜੀ ਦਾ ਇਹ ਮੰਦਿਰ ਹੈ, ਜਿੱਥੇ ਅੱਜ ਸਵੇਰੇ ਬਰਫ਼ਬਾਰੀ ਹੋਈ ਹੈ, ਬਰਫ਼ ਪਈ ਹੈ, ਜਿਸ ਕਾਰਨ ਪਹਾੜ ਜਿਹੜੇ ਨੇ ਉਹ ਚਿੱਟੀ ਚਾਦਰ ਦੇ ਨੀਚੇ ਜੋ ਹੈ ਵਿਛ ਚੁੱਕੀ ਹੈ, ਚਿੱਟੀ ਚਾਦਰ ਵਿਛ ਚੁੱਕੀ ਹੈ। ਤਾਂ ਜ਼ਰੂਰ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਓ। ਮਾਂ vaishno devi ਜੀ ਦਾ ਦਰਬਾਰ ਇੰਨਾ ਖੂਬਸੂਰਤ ਲੱਗ ਰਿਹਾ ਹੈ ਕਿ ਲੋਕ ਇਸ ਨੂੰ ਦੇਖ ਦੇਖ ਕੇ ਵੀ ਹੈਰਾਨ ਹੋ ਰਹੇ ਨੇ। ਰੂਹ ਜਿਹੜੀ ਆ ਉਹ ਖੁਸ਼ ਹੋ ਜਾਂਦੀ ਹੈ। ਜੇ ਤੁਸੀਂ ਵੀ ਮਾਂ vaishno devi ਜੀ ਨੂੰ ਪਿਆਰ ਕਰਦੇ ਹੋ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖਣਾ ਤੇ ਜ਼ਰੂਰ ਇਸ ਖੂਬਸੂਰਤ ਵੀਡੀਓ ਨੂੰ ਸ਼ੇਅਰ ਕਰ ਦੇਣਾ। ਜੈ ਮਾਤਾ ਦੀ ਦੇ ਜੈਕਾਰੇ ਲਗਾ ਕੇ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹ ਯਾਤਰਾ ਨੂੰ ਆਪਣੀ ਪੂਰਾ ਕਰ ਰਹੇ ਨੇ। ਇਹ ਖੂਬਸੂਰਤ ਤਸਵੀਰਾਂ ਹਰ ਰੋਜ਼ ਦੇਖਣ ਨੂੰ ਨਹੀਂ ਮਿਲਦੀਆਂ। ਘਰ ਬੈਠੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ, ਹਾਜ਼ਰੀ ਲਵਾ ਸਕਦੇ ਹੋ ਮਾਂ ਦੇ ਚਰਨਾਂ ਦੇ ਵਿੱਚ। ਪਹਾੜ ਜਿਹੜੇ ਨੇ ਮਾਂ vaishno devi ਜੀ ਦੇ ਮੰਦਰ ਦੇ ਦਰਬਾਰ ਦੇ ਜਿਹੜੇ ਪਹਾੜ ਨੇ, ਬਰਫ਼ ਦੀ ਚਿੱਟੀ ਚਾਦਰ ਦੇ ਨਾਲ ਜਿਹੜੀ ਅੱਜ ਸਵੇਰੇ ਬਰਫ਼ਬਾਰੀ ਹੋਈ ਹੈ, ਉਸ ਕਾਰਨ ਬਰਫ਼ ਦੀ ਚਿੱਟੀ ਚਾਦਰ ਵਿਛ ਚੁੱਕੀ ਹੈ। ਸ਼ਰਧਾਲੂ ਜਿਹੜੇ ਨੇ ਖੂਬਸੂਰਤ ਨਜ਼ਾਰਾ ਵੇਖ ਰਹੇ ਨੇ, ਨਾਲ ਦੇ ਨਾਲ ਜੈ ਮਾਤਾ ਦੀ ਬੋਲ ਕੇ ਜੈਕਾਰੇ ਲਗਾ ਰਹੇ ਨੇ। ਇੰਨੀ ਖੂਬਸੂਰਤੀ ਦੇ ਨਾਲ ਜਿਹੜੀ ਹੈ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੂਬਸੂਰਤ ਨਜ਼ਾਰਾ ਮਾਂ vaishno devi ਜੀ ਦੇ ਦਰਬਾਰ ਦਾ। ਜੰਮੂ ਕਸ਼ਮੀਰ ਕਟੜਾ ਮਾਂ vaishno devi ਜੀ ਦਾ ਇਹ ਮੰਦਿਰ ਹੈ, ਜਿੱਥੇ ਅੱਜ ਸਵੇਰੇ ਬਰਫ਼ਬਾਰੀ ਹੋਈ ਹੈ, ਬਰਫ਼ ਪਈ ਹੈ, ਜਿਸ ਕਾਰਨ ਪਹਾੜ ਜਿਹੜੇ ਨੇ ਉਹ ਚਿੱਟੀ ਚਾਦਰ ਦੇ ਨੀਚੇ ਜੋ ਹੈ ਵਿਛ ਚੁੱਕੀ ਹੈ, ਚਿੱਟੀ ਚਾਦਰ ਵਿਛ ਚੁੱਕੀ ਹੈ। ਤਾਂ ਜ਼ਰੂਰ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਓ।
ਮਾਂ vaishno devi ਜੀ ਦਾ ਦਰਬਾਰ ਇੰਨਾ ਖੂਬਸੂਰਤ ਲੱਗ ਰਿਹਾ ਹੈ ਕਿ ਲੋਕ ਇਸ ਨੂੰ ਦੇਖ ਦੇਖ ਕੇ ਵੀ ਹੈਰਾਨ ਹੋ ਰਹੇ ਨੇ। ਰੂਹ ਜਿਹੜੀ ਆ ਉਹ ਖੁਸ਼ ਹੋ ਜਾਂਦੀ ਹੈ। ਜੇ ਤੁਸੀਂ ਵੀ ਮਾਂ vaishno devi ਜੀ ਨੂੰ ਪਿਆਰ ਕਰਦੇ ਹੋ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖਣਾ ਤੇ ਜ਼ਰੂਰ ਇਸ ਖੂਬਸੂਰਤ ਵੀਡੀਓ ਨੂੰ ਸ਼ੇਅਰ ਕਰ ਦੇਣਾ। ਜੈ ਮਾਤਾ ਦੀ ਦੇ ਜੈਕਾਰੇ ਲਗਾ ਕੇ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹ ਯਾਤਰਾ ਨੂੰ ਆਪਣੀ ਪੂਰਾ ਕਰ ਰਹੇ ਨੇ। ਇਹ ਖੂਬਸੂਰਤ ਤਸਵੀਰਾਂ ਹਰ ਰੋਜ਼ ਦੇਖਣ ਨੂੰ ਨਹੀਂ ਮਿਲਦੀਆਂ। ਘਰ ਬੈਠੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ, ਹਾਜ਼ਰੀ ਲਵਾ ਸਕਦੇ ਹੋ ਮਾਂ ਦੇ ਚਰਨਾਂ ਦੇ ਵਿੱਚ। ਪਹਾੜ ਜਿਹੜੇ ਨੇ ਮਾਂ vaishno devi ਜੀ ਦੇ ਮੰਦਰ ਦੇ ਦਰਬਾਰ ਦੇ ਜਿਹੜੇ ਪਹਾੜ ਨੇ, ਬਰਫ਼ ਦੀ ਚਿੱਟੀ ਚਾਦਰ ਦੇ ਨਾਲ ਜਿਹੜੀ ਅੱਜ ਸਵੇਰੇ ਬਰਫ਼ਬਾਰੀ ਹੋਈ ਹੈ, ਉਸ ਕਾਰਨ ਬਰਫ਼ ਦੀ ਚਿੱਟੀ ਚਾਦਰ ਵਿਛ ਚੁੱਕੀ ਹੈ। ਸ਼ਰਧਾਲੂ ਜਿਹੜੇ ਨੇ ਖੂਬਸੂਰਤ ਨਜ਼ਾਰਾ ਵੇਖ ਰਹੇ ਨੇ, ਨਾਲ ਦੇ ਨਾਲ ਜੈ ਮਾਤਾ ਦੀ ਬੋਲ ਕੇ ਜੈਕਾਰੇ ਲਗਾ ਰਹੇ ਨੇ। ਇੰਨੀ ਖੂਬਸੂਰਤੀ ਦੇ ਨਾਲ ਜਿਹੜੀ ਹੈ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੂਬਸੂਰਤ ਨਜ਼ਾਰਾ ਮਾਂ vaishno devi ਜੀ ਦੇ ਦਰਬਾਰ ਦਾ। ਜੰਮੂ ਕਸ਼ਮੀਰ ਕਟੜਾ ਮਾਂ vaishno devi ਜੀ ਦਾ ਇਹ ਮੰਦਿਰ ਹੈ, ਜਿੱਥੇ ਅੱਜ ਸਵੇਰੇ ਬਰਫ਼ਬਾਰੀ ਹੋਈ ਹੈ, ਬਰਫ਼ ਪਈ ਹੈ, ਜਿਸ ਕਾਰਨ ਪਹਾੜ ਜਿਹੜੇ ਨੇ ਉਹ ਚਿੱਟੀ ਚਾਦਰ ਦੇ ਨੀਚੇ ਜੋ ਹੈ ਵਿਛ ਚੁੱਕੀ ਹੈ, ਚਿੱਟੀ ਚਾਦਰ ਵਿਛ ਚੁੱਕੀ ਹੈ। ਤਾਂ ਜ਼ਰੂਰ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਓ।